ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਡਰੋਲੀ ਭਾਈ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਲੈ ਕੇ ਆਏ ਤੇ ਤਿੰਨੇ ਸੂਏ ਸਵਾਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਜੇ ਕੋਈ ਸੂਇਆ ਸਵਾਇਆ ਨਗ ਹੁੰਦਾ ਵੀਰੇ, ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਜ਼ਰੂਰ ਕਰ ਲਿਆ ਕਰੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਜੀ ਗੁਰਦੀਪ ਸਿੰਘ, ਪਿੰਡ ਡਰੋਲੀ ਭਾਈ, ਜ਼ਿਲ੍ਹਾ ਮੋਗਾ ਜੀ।
ਪਿੰਡ, ਮੋਬਾਈਲ ਨੰਬਰ ਜੀ।
ਅਠਾਨਵੇਂ ਪੰਜ ਚੁਰੰਜਾ ਛਿਹੱਤਰ ਛੇ ਚੁਤਾਲੀ ਜੀ।
ਠੀਕ ਹੈ ਵੀਰੇ, ਇੱਕ ਨੰਬਰ ਆਪਾਂ ਵੈੜ ਤੋਂ ਸ਼ੁਰੂ ਕਰਦੇ ਹਾਂ, ਬਾਹਰ ਨੂੰ ਹੀ ਲਿਆਈ ਨਾਲ ਦੀ ਨਾਲ। ਸੂਆ ਕਿੰਨਵਾਂ ਜੀ?
ਠੀਕ ਆ ਜੀ। ਇਹ ਜੀ ਦੂਜਾ ਸੂਆ ਵਾ ਜੀ। ਸੋ ਇਹਨੂੰ ਪੰਦਰਾਂ ਵੀਹ ਦਿਨ ਹੋ ਗਏ ਆ ਜੀ।
ਕਦੋਂ ਸੂਈ ਹੈ ਜੀ? ਸੂਈ ਨੂੰ ਬੱਚਾ ਜੀ ਇਹਦਾ?
ਬੱਚਾ ਇਹਦਾ ਮਰ ਗਿਆ ਜੀ।
ਠੀਕ ਹੈ ਜੀ, ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਇਸ ਵਕਤ ਸੋਲਾਂ ਲੀਟਰ ਤਿਆਰ ਆ ਜੀ।
ਜੋਕ ਕੇ ਦੇ ਦਾਂਗੇ ਜੀ।
ਹਾਂਜੀ ਹਾਂਜੀ, ਕੰਡੇ ਨਾਲ ਜੀ।
ਥਣਾਂ ਦੀ ਡਨ ਆ ਜੀ, ਠੰਡੀ ਸੀਲ ਆ ਜੀ ਪੂਰੀ।
ਹਾਂਜੀ, ਓਕੇ ਓਕੇ ਜੀ। ਮੈਂ ਕਹਿੰਦਾ ਜੀ ਭਲਾਂ ਦੀ ਜਵਾਕ ਲਈ ਫਿਰੇ ਜੀ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਦੱਸਦਾ ਕਿ ਦੂਜਾ ਸੂਈ ਆ ਜੀ, ਪੰਦਰਾਂ ਤੋਂ ਵੀਹ ਦਿਨ ਸਮਾਂ ਹੋ ਗਿਆ ਸੂਈ ਨੂੰ। ਸੋਲਾਂ ਲੀਟਰ ਬਾਈ ਕਹਿੰਦਾ ਆਪਦਾ ਕੰਡਾ ਬਾਲਟੀ ਨਾਲ ਹੀ ਲੈ ਕੇ ਆਇਓ ਤੇ ਜੋਕ ਕੇ ਲੈ ਜਾਓ। ਬੱਚਾ ਇਹਦਾ ਐਕਸਪਾਇਰੀ ਆ ਜੀ। ਥਣਾਂ ਦੀ ਬਾਈ ਦੱਸਦਾ ਕਿ ਡਨ ਹੋਊਗੀ। ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦੇ ਹੋ ਜੀ। ਬਾਕੀ ਥਣ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ, ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ। ਬਾਕੀ ਕੁਆਲਿਟੀ ਤੁਸੀਂ ਖੁਦ ਹੀ ਦੇਖ ਸਕਦੇ ਹੋ, ਸੋਹਣਾ ਫਿਟਨੈਸ ਵਾਲਾ। ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਇਹਦਾ ਮੁੱਲ ਜੀ ਚਾਲੀ ਹਜ਼ਾਰ।
ਹੋ ਜੂ ਹੋ ਜੂ ਮਾਨਤਾਨ?
ਹਾਂਜੀ ਹਾਂਜੀ, ਕਰ ਦਾਂਗੇ ਮਾਨ ਤਾਂ।
ਠੀਕ ਆ ਜੀ, ਚਾਲੀ ਹਜ਼ਾਰ ਰੁਪਿਆ ਡਿਮਾਂਡ ਆ ਜੀ। ਬਾਕੀ ਬਾਈ ਕਹਿੰਦਾ ਲੈਸ ਉਹਦੇ ਚ ਹੋ ਜਾਊਗਾ ਜੀ। ਦੋ ਨੰਬਰ ਵੀਰੇ ਕਾਲੀ ਵੈੜ, ਇਹਦਾ ਸੂਆ ਕਿੰਨਾ?
ਇਹਦਾ ਜੀ ਦੂਜ ਇਹਦਾ ਵੀ ਦੂਜਾ ਸੂਆ ਵਾ ਜੀ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਮਹੀਨਾ ਕੁ ਹੋ ਗਿਆ ਜੀ।
ਬੱਚਾ ਜੀ ਇਹਦਾ?
ਬੱਚਾ ਇਹਦਾ ਵੀ ਐਕਸਪਾਇਰੀ ਆ ਜੀ।
ਦੁੱਧ ਕਿੰਨਾ ਤਿਆਰ ਆ?
ਇਹ ਥੱਲੇ ਵੀਹ ਲੀਟਰ ਇਸ ਵਕਤ ਕੰਡੇ ਵਾਲਾ ਜੀ।
ਜੋਕ ਕੇ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ, ਓਕੇ ਓਕੇ ਜੀ।
ਥਣਾਂ ਦੀ ਡਨ ਆ ਜੀ। ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ। ਸੂਆ ਦੂਜਾ ਸੂਈ ਆ ਜੀ, ਲਗਭਗ ਮਹੀਨਾ ਹੋ ਗਿਆ ਬਾਈ ਦੱਸਦਾ ਇਹਨੂੰ ਵੀ ਸੂਈ ਨੂੰ। ਬੱਚਾ ਇਹਦਾ ਐਕਸਪਾਇਰੀ ਆ ਜੀ। ਕੱਦ ਕਾਠ ਤੇ ਵਜਨ ਦੇ ਪੱਖ ਤੋਂ ਪੂਰੀ ਚੰਗੀ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ। ਬਾਕੀ ਕੱਦ ਕਾਠ ਤੁਸੀਂ ਚੈੱਕ ਕਰ ਹੀ ਸਕਦੇ ਹੋ, ਫੇਸ ਕੁਆਲਿਟੀ ਸੋਹਣੀ ਆ, ਸੋਹਣਾ ਮੋਟਾ ਥਣ ਆ। ਬਾਈ ਦੱਸਦਾ ਕਿ ਵੀਹ ਕਿਲੋ ਨੈਟ ਤਿਆਰ ਆ ਵੀਰੇ। ਕੋਈ ਵੀ ਸੂਇਆ ਸਵਾਇਆ ਪਸ਼ੂ ਹੁੰਦਾ, ਬਾਈ ਕਹਿੰਦਾ ਮੇਰੇ ਘਰੇ ਆਪਦਾ ਜੋਕ ਕੇ ਲੈ ਜੇ ਤੇ ਆਪਦੀ ਚਵਾਈ ਕਰ ਲਿਓ ਜੀ। ਵੀਹ ਕਿਲੋ ਭਾਂਡੇ ਵਾਲਾ ਤਿਆਰ ਹੋਊਗਾ ਜੀ। ਸੋਹਣਾ ਮੋਟਾ ਥਣ ਆ ਜੀ। ਹਵਾਨੇ ਤੇ ਬਰੀਕ ਬਰੀਕ ਵੇਂਜ ਤੁਸੀਂ ਦੇਖ ਸਕਦੇ ਹੋ, ਫਿਟਨੈਸ ਵਾਲਾ ਹਵਾਨਾ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹਦਾ ਮੁੱਲ ਜੀ ਪੰਜਾਹ ਹਜ਼ਾਰ।
ਇਹਦਾ ਮੁੱਲ ਬਾਈ ਕਹਿੰਦਾ ਪੰਜਾਹ ਹਜ਼ਾਰ ਰੁਪਇਆ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ।
ਤਿੰਨ ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀ ਦੂਜਾ ਸੂਆ ਜੀ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਵੀ ਹੋ ਗਏ ਜੀ ਪੰਦਰਾਂ ਵੀਹ ਦਿਨ ਜੀ।
ਬੱਚਾ ਕੀ ਹੈ ਜੀ?
ਇਹਦਾ ਜੀ ਬੱਚਾ ਵੱਛਾ ਜੀ।
ਠੀਕ ਆ, ਆਹ ਬੱਚਾ ਵੱਛਾ ਤੁਹਾਡੇ ਸਾਹਮਣੇ ਆ, ਜਿੰਨੇ ਸਮੇਂ ਦਾ ਮਰਜ਼ੀ ਮੰਨ ਲਿਓ, ਪੰਦਰਾਂ ਤੋਂ ਵੀਹ ਦਿਨ ਮਾਲਕਾਂ ਨੇ ਦੱਸਿਆ। ਕਿੰਨਾ ਦੁੱਧ ਆ ਜੀ ਇਹਦੇ ਥੱਲੇ?
ਇਹ ਥੱਲੇ ਸੋਲਾਂ ਲੀਟਰ।
ਇਹ ਵੀ ਜੋਕ ਕੇ ਦੇ ਦਾਂਗੇ ਜੀ।
ਹਾਂਜੀ ਹਾਂਜੀ, ਕੰਡੇ ਨਾਲ।
ਥਣਾ ਦੀ ਡਨ ਆ ਜੀ।
ਹਾਂਜੀ ਹਾਂਜੀ, ਓਕੇ।
ਤੋੜ ਕੇ ਦਿਖਾ ਦੀ ਵੀਰੇ। ਸੂਆ ਦੂਜਾ ਸੂਈ ਹੈ ਜੀ, ਪੰਦਰਾਂ ਦਿਨ ਹੋ ਗਏ ਸੂਈ ਨੂੰ, ਦੁੱਧ ਨੈਟ ਸੋਲਾਂ ਲੀਟਰ, ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਮਿਲਕਿੰਗ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋੜ ਸ਼ੰਕ ਭੂਰਾ ਵੀ ਨਹੀਂ। ਬਾਕੀ ਫੇਸ ਕੁਆਲਿਟੀ ਸੋਹਣੀ ਹੈ, ਕੱਦ ਕਾਠ ਤੇ ਵਜਨ ਦੇ ਪੱਖ ਤੋਂ ਵੀ ਪੂਰੀ ਚੰਗੀ ਹੈ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਮੁੱਲ ਜੀ ਬਵੰਜਾ ਹਜ਼ਾਰ।
ਹਾਂ, ਜੇ ਕੋਈ ਸੱਜਣ ਇਕੱਠੀਆਂ ਲੈ ਜੂ ਮਾਨਤਾਨ ਹੋ ਜਾਊਗਾ ਜੀ?
ਹਾਂਜੀ ਹਾਂਜੀ, ਕਰ ਦਾਂਗੇ ਜੀ।
ਠੀਕ ਹੈ ਜੀ। ਇਹਦਾ ਮੁੱਲ ਬਾਈ ਬਵੰਜਾ ਹਜ਼ਾਰ ਰੁਪਿਆ ਕਰਦੇ ਆ, ਬਾਕੀ ਵਿੱਚੋਂ ਮਾਣ ਤਾਣ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲੂਗਾ ਜੀ। ਧੰਨਵਾਦ।